ਜਿੰਨਾ ਚਿਕਰ ਸਾਡੇ ਸਾਹ ਦੇ ਵਿੱਚ ਸਾਹ ਆ, ਓਨਾ ਚਿਕਰ ਜੋ ਜਥੇਬੰਦੀ ਦੇ ਕੰਮ ਆ, ਜਿੱਥੇ ਕਿਤੇ ਸਮਾਜ ਨਾਲ ਧੱਕਾ ਹੁੰਦਾ। ਹੁਣ ਵੀ ਗਗਨ ਜੀ ਆਏ ਆ, Nurpur chatha ਤੋਂ ਸਾਥੀਆਂ ਸਮੇਤ ਆਏ ਆ, ਉੱਥੇ ਧੱਕਾ ਹੋਇਆ, ਬੇਅਦਬੀ ਹੋਈ, ਪਰ ਜਿਹੜਾ ਕਿਸੇ ਵੀ ਸਮਾਜ ਦੇ ਲੀਡਰ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਤਾਂ ਜਦੋਂ ਸਾਡੇ ਨਾਲ ਉਹਨਾਂ ਨੇ ਸੰਪਰਕ ਕੀਤਾ ਤਾਂ ਅਸੀਂ ਜਲੰਧਰ ਦੇ ਵਿੱਚ ਡੀਆਈਜੀ ਦਾ ਘਿਰਾਓ ਕਰਕੇ, ਪਰ ਹਜੇ ਦੁਸ਼ਮਣਾਂ ਤੇ ਜਿਹੜੇ ਬੇਅਦਬੀ ਕਰਨ ਵਾਲੇ ਲੋਕ ਆ ਉਹਨਾਂ ਤੇ ਕਾਰਵਾਈ ਨਹੀਂ ਹੋਈ, ਪਰ ਉੱਥੇ ਰੋਕ ਲੱਗ ਗਈ ਆ। ਜਿਹੜਾ ਇਹਨਾਂ ਤੇ ਜ਼ੁਲਮ ਹੁੰਦਾ ਸੀਗਾ ਉਹ ਬੰਦ ਹੋ ਗਿਆ। ਤਾਂ ਅਨੇਕਾਂ ਹੀ ਜਿਹੜੇ ਜਥੇਬੰਦੀ ਤੋਂ ਜਿਹੜਾ ਹਰ ਰੋਜ਼ ਇੱਕ ਰੜੇ ਤੋਂ ਜਿਹੜਾ ਵਾਲਮੀਕ।